ਬਣੀ ਦਿਲੂ ਵਿਚਾਰ ਸੀ ਜੇ ਕੋ ਗੁਰਮੁਖ ਹੋਏ ਪਿਆਰ ਸਤ ਫਤੇਬਲਾਉ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਜੀ ਨੂੰ ਜਾਣ ਕੇ ਖੁਸ਼ੀ ਹੋਏਗੀ ਕਿ ਇਸ ਵਾਰ 2 ਜਨਵਰੀ ਤੋਂ ਲੈ ਕੇ 31 ਮਾਰਚ ਤੱਕ ਸੰਨ 2025 ਤਿੰਨ ਮਹੀਨਿਆਂ ਦੇ ਲਈ ਸੁਖਮਨੀ ਸਾਹਿਬ ਵਿਚਾਰ ਕੋਰਸ ਕਰਾਇਆ ਜਾ ਰਿਹਾ ਹੈ ਹਮੇਸ਼ਾ ਦੀ ਤਰ੍ਹਾਂ ਹੀ ਸੁਖਮਨੀ ਸਾਹਿਬ ਵਿਚਾਰ ਕੋਰਸ ਦੇ ਵਿੱਚ ਸਿਧਾਂਤਕ ਤੌਰ ਤੇ ਅਤੇ ਮਨੋਵਿਗਿਆਨਕ ਤੌਰ ਤੇ ਵਿਚਾਰ ਕੀਤੀ ਜਾਂਦੀ ਹੈ ਵਿਆਕਰਨਿਕ ਨਿਯਮ ਵੀ ਸਮਝੇ ਜਾਂਦੇ ਹਨ ਅਤੇ ਨਾਲ ਹੀ ਵਿਹਾਰਕ ਤੌਰ ਤੇ ਅਸੀਂ ਸੁਖਮਨੀ ਸਾਹਿਬ ਦੀ ਬਾਣੀ ਨੂੰ ਕਿਵੇਂ ਜਿਉਣਾ ਹੈ ਇਸ ਸੰਬੰਧੀ ਵੀ ਵਿਚਾਰ ਕੀਤੀ ਜਾਂਦੀ ਹੈ ਸੁਖਮਨੀ ਸਾਹਿਬ ਉਹ ਬਾਣੀ ਹੈ ਜਿਹੜੀ ਸੁੱਖਾਂ ਦੀ ਮਣੀ ਪ੍ਰਭੂ ਦੇ ਨਾਮ ਦੇ ਨਾਲ ਸਾਡੀ ਸਾਂਝ ਪਾਉਂਦੀ ਹੈ ਕਿ ਜੀਵਨ ਵਿੱਚ ਸੁੱਖ ਕਿਵੇਂ ਆ ਸਕਦੇ ਹਨ ਜੀਵਨ ਸ਼ਾਂਤ ਕਿਵੇਂ ਹੋ ਸਕਦਾ ਹੈ ਆਨੰਦ ਭਈ ਕਿਵੇਂ ਹੋ ਸਕਦਾ ਹੈ ਇਸ ਸੰਬੰਧੀ ਸੁਖਮਨੀ ਸਾਹਿਬ ਦੀ ਬਾਣੀ ਸਾਨੂੰ ਹਰ ਕਦਮ ਤੇ ਉਪਦੇਸ਼ ਕਰਦੀ ਹੈ ਵਿਹਾਰਕ ਤੌਰ ਤੇ ਅਸੀ ਰੋਜ਼ਾਨਾ ਸੁਖਮਨੀ ਸਾਹਿਬ ਦੀ ਬਾਣੀ ਨੂੰ ਕਿਵੇਂ ਜੀ ਸਕਦੇ ਹਾਂ ਗੁਰਬਾਣੀ ਦੀ ਇੱਕ ਇੱਕ ਤੁਕ ਨੂੰ ਰੋਜ਼ਾਨਾ ਜ਼ਿੰਦਗੀ ਚ ਕਿਵੇਂ ਜਿਉਣਾ ਹੈ ਇਸ ਸੰਬੰਧੀ ਵੀ ਵਿਚਾਰ ਸਾਂਝੀ ਕੀਤੀ ਜਾਂਦੀ ਹੈ ਨਾਲ ਨਾਲ ਸਵਾਲ ਜਵਾਬ ਵੀ ਕੀਤੇ ਜਾਂਦੇ ਹਨ ਸੁਖਮਨੀ ਸਾਹਿਬ ਵਿਚਾਰ ਕੋਰਸ ਦੀ ਕਲਾਸ ਜ਼ੂਮ ਐਪ ਤੇ ਹਰ ਸੋਮਵਾਰ ਅਤੇ ਵੀਰਵਾਰ ਨੂੰ ਲੱਗਿਆ ਕਰੇਗੀ ਇਹਦਾ ਭਾਰਤੀ ਸਮਾਂ ਸ਼ਾਮ 7 ਵਜੇ ਤੋਂ ਲੈ ਕੇ 8:30 ਵਜੇ ਤੱਕ ਹੋਏਗਾ ਇਹਦੇ ਅਕੋਰਡਿੰਗ ਹੀ ਬਾਕੀ ਦੇਸ਼ਾਂ ਵਾਲੇ ਵੀ ਆਪਣਾ ਟਾਈਮ ਦੇਖ ਸਕਦੇ ਹਨ ਜਿਹੜੇ ਗੁਰਮੁਖ ਸੱਜਣ ਕਿਸੇ ਕਾਰਨ ਸੁਖਮਨੀ ਸਹਿਬ ਵਿਚਾਰ ਕਲਾਸ ਵਿੱਚ ਜ਼ੂਮ ਕਲਾਸ ਦੇ ਵਿੱਚ ਹਾਜ਼ਰ ਨਾ ਹੋ ਸਕਣ ਉਹਨਾਂ ਨੂੰ ਟੈਲੀਗ੍ਰਾਮ ਐਪ ਦੇ ਰਾਹੀਂ ਵੀਡੀਓ ਅਤੇ ਆਡੀਓ ਰਿਕਾਰਡਿੰਗ ਭੇਜ ਦਿੱਤੀ ਜਾਵੇਗੀ ਟੈਲੀਗ੍ਰਾਮ ਐਪ ਦੇ ਰਾਹੀਂ ਹੀ ਹੋਮਵਰਕ ਦਿੱਤਾ ਜਾਏਗਾ ਅਤੇ ਹੋਮਵਰਕ ਚੈੱਕ ਵੀ ਕੀਤਾ ਜਾਏਗਾ ਸੁਖਮਨੀ ਸਹਿਬ ਵਿਚਾਰ ਕੋਰਸ ਦੇ ਆਖਰੀ ਦਿਨਾਂ ਦੇ ਵਿੱਚ ਇੱਕ ਪ੍ਰੀਖਿਆ ਵੀ ਲਈ ਜਾਏਗੀ ਜਿਹੜੇ ਗੁਰਮੁਖ ਸਿੱਜਣ ਪ੍ਰੀਖਿਆ ਦੇਣ ਦੇ ਚਾਹਵਨ ਹੋਣ ਉਹ ਪ੍ਰੀਖਿਆ ਦੇ ਸਕਦੇ ਹਨ ਫਸਟ ਸੈਕੰਡ ਥਰਡ ਡਿਵੀਜ਼ਨ ਵਿੱਚ ਕੱਢੀ ਜਾਏਗੀ ਅਤੇ ਪ੍ਰੀਖਿਆ ਦੇਣ ਵਾਲੇ ਗੁਰਮੁਖ ਹਦਿਆਰਥੀਆਂ ਨੂੰ ਸਰਟੀਫਿਕੇਟ ਵੀ ਜਾਰੀ ਕੀਤੇ ਜਾਣਗੇ। ਸੁਖਮਨੀ ਸਹਿ ਵਿਚਾਰ ਕੋਰਸ ਦੀ 3 ਮਹੀਨਿਆਂ ਦੀ ਫੀਸ ਭਾਰਤ ਦੇ ਵਿੱਚ 6000 ਰੁਪਏ ਹੈ ਅਤੇ ਭਾਰਤ ਤੋਂ ਬਾਹਰ ਇੰਗਲੈਂਡ ਦੇ 80 ਪਾਉਂਡ ਦੇ ਬਰਾਬਰ ਫੀਸ ਰੱਖੀ ਗਈ ਹੈ ਅਤੇ ਜੇ ਕੋਈ ਹੋਰ ਦੇਸ਼ ਦਾ ਵਿਦਿਆਰਥੀ ਹੋਵੇ ਇੰਗਲੈਂਡ ਦੇ 80 ਪਾਉਂਡ ਦੇ ਬਰਾਬਰ ਉਸ ਦੇਸ਼ ਦੀ ਜਿਹੜੀ ਕਰੰਸੀ ਦੀ ਫੀਸ ਲਈ ਜਾਵੇਗੀ। 54 ਵਿਦਿਆਰਥੀ ਆਪਣੇ ਨਾਮ ਨੋਟ ਕਰਾ ਲੈਣ। ਆਪ ਜੀ ਨੂੰ WhatsApp ਦਾ ਨੰਬਰ ਅਤੇ ਈਮੇਲ ਆਈਡੀ ਇੱਥੇ ਦਿੱਤੀ ਜਾ ਰਹੀ ਹੈ ਉਸ ਉਪਰ ਆਪ ਜੀ ਸੰਪਰਕ ਕਰ ਸਕਦੇ ਹੋ ਇੰਗਲੈਂਡ ਦੇ ਫੋਨ ਨੰਬਰ ਦੇ ਉੱਪਰ ਵੀ ਆਪ ਜੀ ਸੰਪਰਕ ਕਰ ਸਕਦੇ ਹੋ ਹੋਈਆ ਬਹੁਤ ਲਖੇਮਾ ਕਰਨੀਆ ਤਿਆਰ ਸਤ ਫਤਿ ਬਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ